ਨਜ਼ਾਰੇ ਲੈਣ ਡਿਆ ਬ੍ਰਾਂਡ ਬ੍ਰਾਂਡ ਨਿਊ
ਵੇਖ ਲਾ ਉਹੀ।
Thank you so much. ਔਰ ਮੈਂ ਉਮੀਦ ਕਰਦਾ ਕਿ ਤੁਹਾਡੇ ਵਰਗੇ ਭਰਾ ਬੈਠੇ ਨੇ ਬਾਹਰ, ਤਾਂ ਅਸੀਂ ਇੱਥੇ ਸਟਰੋਂਗ ਆ, ਤਾਂ ਤਕੜੇ ਆ। ਜੇ ਤੁਸੀਂ
ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਚੱਲੇ ਆ ਸੇਵਾ ਤੇ। ਤੇ ਹਰ ਫਤਿਹ ਦੀ ਮੈਡੀਸਨ ਲਿਆਉਣ ਵਾਲੀ, ਪਹਿਲਾਂ ਮੈਡੀਸਨ ਲੈ ਕੇ ਉਸ ਤੋਂ ਬਾਅਦ ਫਿਰ ਜਾਵਾਂਗੇ। ਟਰਾਲੀ ਉੱਧਰ ਆ ਗਈ, ਉੱਧਰ ਵਾਲੇ ਵੀਰਾਂ ਦੀ। ਪਰਾਂ ਕਰ ਮਾੜਾ ਜਿਹਾ ਮੈਂ ਬਵਾਂ। ਤੇ ਅੱਜ ਅਜਨਾਲੇ ਵਾਲੀ ਸਾਈਡ, ਅਜਨਾਲੇ ਵਾਲੀ ਸਾਈਡ ਜਾਣਾ ਆਪਾਂ, ਤੇ ਬਾਕੀ ਦੇਖਦੇ ਹਾਂ ਪ੍ਰੋਗਰਾਮ ਕੀ ਬਣਦਾ। ਇਹ ਸਕੂਲੇ ਗਈ ਅੱਜ? ਛੁੱਟੀ ਹੈ? ਸਕੂਲ ਨੂੰ ਕੀ ਹੋ ਗਿਆ?
ਸਕੂਲ ਕਿਹੜਾ, ਕਿੱਥੇ ਤੇਰਾ ਸਕੂਲ ਕਿਹੜਾ, ਕਿੱਥੇ?
ਸਕੂਲ ਕਿਹੜਾ? ਪਿਛਲੇ ਪਾਸੇ। ਇਹ ਸਕੂਲ ਨੂੰ ਕੀ ਹੋਇਆ ਵਾ? ਇਹਦੇ ਬਾਅਦ ਇੱਕ ਦਿਨ ਜਾਂਦੀ, ਦੂਜੇ ਦਿਨ ਬੰਦ ਕਰ ਦਿੰਦੀ ਸਕੂਲ।
ਨਹੀਂ ਵਾਕਿਆ ਬੰਦ ਆ ਗੁਰੂਆ, ਸੱਤ ਸੱਤ ਤਰੀਕ ਤੋਂ ਛੁੱਟੀਆਂ ਪਈਆਂ, ਆਨੰਦ ਲੱਗੇ।
ਅੱਛਾ, ਲੈ ਫਿਰ ਤਾਂ ਨਜ਼ਾਰੇ ਹੀ ਆ।
ਲੋਕੀ ਵੀ ਕਹਿੰਦੇ ਨੇ ਭਜਾਉਂਦੇ ਨੇ ਸਕੂਲੇ, ਸਕੂਲੇ ਛੁੱਟੀਆਂ ਛੁੱਟੀਆਂ ਸਕੂਲੇ ਕੀ ਕਰਨਗੇ।
ਨਹੀਂ, ਉਹ ਕਰੋਨਾ ਵਾਰੀ ਉਹਨਾਂ ਨੂੰ ਲੱਗਦਾ ਫਿਰ ਬੱਚੇ ਇਦਾਂ ਪਾਸ ਕਰ ਦੇਣੇ, ਹਨਾ?
ਏਦਾਂ ਮੈਨੂੰ ਲੱਗਦੀ ਗੱਲ ਇਹ ਤਾਂ ਇਹ ਪਾਸ ਹੀ ਆ ਗਏ, ਇਹ ਪਾਸ ਹੀ ਆ।
ਸਕੂਲ ਕਿਹੜੇ ਪਾਸੇ ਆ?
ਭਲੇ ਪਾਸੇ। ਅੱਜ ਨਾ ਸਿਮਰਨ ਨਾ ਸਿਮਰਨ ਪਾਠ ਸੁਣਾਉਣ ਡਈ ਤੇ ਪ- ਇਹ ਬੋਲ ਇਹ ਬੋਲਣ ਡਈ, ਕਹਿੰਦੀ ਇੱਕ ਓੰਕਾਰ ਸਤਿਨਾਮ। ਸਿਮਰਨ ਨੇ ਕਿਤੇ ਕਹਿਤਾ ਇੱਕ ਓੰਕਾਰ ਸਤ, ਕਹਿੰਦੀ ਚੁੱਪ ਕਰ ਤੂੰ, ਕਹਿੰਦੀ ਮੈਨੂੰ ਬੋਲਣ ਦੇ ਭਾਜੀ ਬੜੀ ਬੜਾ ਹਾਸਾ ਸਾਡਾ ਪਿਆ, ਮੇਰਾ ਹਾਸਾ ਨਾ ਬੰਦ, ਤਾਂ ਇੱਕ ਵੀਡੀਓ ਹੋਰ ਵਿਖਾਉਣਾ।
ਖਾ ਲਓ, ਖਾਓ ਖਾਓ, ਖਾ ਲਓ, ਖਾ ਲਓ। ਔਰ ਖਾਣਾ
ਬੜਾ ਹਾਸਾ ਆਉਂਦਾ ਮੈਨੂੰ।
ਚਾਹ ਆ ਗਈ ਆਪਣੇ ਵਿੱਚ, ਚਾਹ ਪੀ ਕੇ ਚੱਲੇ ਆਪਾਂ ਟਰਾਲੀ।
ਤੇ ਉਹਨੇ ਚਾਹ ਪੀਣਗੇ ਧਰੀਏ ਤੇ।
ਉਹ ਨਹੀਂ ਪੀਂਦੇ। ਕੱਲ ਦੀਪ ਨੇ ਸਮਾਨ ਸਮੂਨ ਲੈ ਕੇ ਆਇਆ, ਮੱਛਰਦਾਨੀਆਂ ਕੀ ਤਰਪਾਲਾਂ।
ਹਾਂ, ਤਰਪਾਲਾਂ ਇਹ
ਇਹ ਚ ਕੀ ਮੱਛਰਦਾਨੀਆਂ?
ਇਹ ਮੱਛਰਦਾਨੀਆਂ ਏ।
ਮੱਛਰਦਾਨੀਆਂ ਦੇ ਵਿੱਚ
ਆਪਣਾ ਟਾਈਮ ਨਹੀਂ ਲੱਗਾ ਕੱਲ ਜਾਣ ਦਾ। ਤੁਹਾਡੀ ਫੋਟੋ ਖਿੱਚਦਾ ਇੱਥੇ, ਲਾ ਲਓ, ਦੇਵਾਂਗੇ ਇੱਕ ਅੱਧੀ। ਚਲੋ,
ਉਹ ਠੀਕ ਭਾਜੀ ਪਾਣੀ ਦੀ ਗੱਲ
ਪਾਣੀ ਦੀ ਹੋਰ ਲੈ ਲਾਂਗੇ, ਉਹ ਦੇਤੀਆਂ ਕੱਲ ਦੀਆਂ।
ਉਹ ਜਿਹੜੀਆਂ ਉਦੋਂ ਬੱਚੀਆਂ ਹੋ ਕਿੱਥੇ ਤੇ
ਉਹ ਕੱਲ ਦੇ ਗਏ ਆ।
ਦੇ ਆਏ।
ਚਲੋ ਬਸ ਆਹ ਸਮਾਨ ਕਿੱਦਾਂ ਇੱਥੇ ਰਹਿੰਦੀ ਪਿਆ,
ਹੋਰ ਅੱਗੇ ਆਸਮਾਨ ਅਜੇ
ਆਇਆ ਨੇ ਟਰਾਲੀ ਵਾਲਾ।
ਇੱਥੇ ਰਹਿਣ ਦੀ ਟਰਾਲੀ ਵਾਲਾ ਆ ਗਿਆ ਵਾ।
ਅਜੇ ਵਿੱਚੇ ਰਹਿਣ ਦੋ, ਮੁੜ ਕੇ ਫਿਰ
ਇੱਥੇ ਲੈ ਆਓ ਅੰਦਰ, ਇੱਥੇ ਰੱਖੋ, ਇੱਥੇ ਉਹਨਾਂ ਚਿਰ ਬਿਸਕੁਟ ਲੈ ਆਈਏ, ਇੱਥੇ ਲੈ ਆਓ।
ਅੰਦਰ ਆ ਗਈ ਆ, ਉਹ ਕਰਤੀ ਆ ਲੋਡ, ਚੱਲੇ ਆ ਹੁਣ। ਅੱਜ ਸ- ਉਹ ਇਹ ਕਹਿੰਦਾ ਖੜਨਾ ਨਾਲੇ ਬਕਸਾ
ਹਾਂ, ਭੇਜ ਜਾਣਾ ਬਾਹਰ ਉੱਥੇ ਉਹਨਾਂ ਤੇ ਲੱਗਿਆ ਨਾਲ ਸਪੀਕਰ।
ਲੱਗਾ ਲੱਗਾ ਸਪੀਕਰ ਉਹਨਾਂ ਦੇ ਟਰੈਕਟਰ ਤੇ ਲੱਗਾ ਹੋਣਾ। ਆ ਯੂ ਐਸ ਬੀ ਵਿੱਚ, ਆ ਯੂ ਐਸ ਬੀ ਇਹਦੀ ਕੱਢਣੀ ਬਾਹਰ, ਯੂ ਐਸ ਬੀ
ਹੈਂ, ਰਹਿਣ ਦੇ ਵਿੱਚ ਲੱਗੇ ਤੇ ਸ਼ਬਦ ਸ਼ੁਬਦ ਕਰ ਲਓ।
ਲਾ ਤੇ ਸਹੀ ਮਾਸਾ ਇਹਨੂੰ ਕੁਛ ਪਤਾ ਲੱਗੇ ਬੰਦੇ ਬੰਦੇ ਤੁਰਨ ਲੱਗੇ।
ਉਹ ਵੇਖਿਆ ਭਾਜੀ, ਇੱਕ ਸਾਈਕਲਾਂ ਤੇ ਰੱਖ ਕੇ ਜਾਂਦੇ ਹੁੰਦੇ ਪਿੰਡਾਂ 'ਚ ਭਾਪੇ, ਸਵੇਰੇ ਸਵੇਰੇ ਸ਼ਬਦ ਲਾਇਆ ਹੋਣਾ ਦਾ।
ਸਹੀ ਗੱਲ। ਚੈੱਕ ਤੇ ਕਰਕੇ ਵੇਖੀ, ਚਲਾ ਚਲਾਉਂਦੇ ਨੇ।
ਹਾਂਜੀ।
ਚੱਲਣ ਡਿਆ ਵਾ।
ਮੋਬਾਈਲ ਨੂੰ ਘੱਟ ਆਵਾਜ਼ ਇਹਦੀ ਤੇ।
ਨਹੀਂ ਨਹੀਂ, ਆਵਾਜ਼ ਘੱਟ ਗਈ।
ਚਲੋ ਵੀ
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਆ ਜਾਓ। ਨਹੀਂ ਜੱਸੀ ਤੁਰਦੇ ਨੀ, ਕੀ ਗੱਲ ਹੁਣ?
ਪਤਾ ਕੀ ਕਰਨੇ ਹੁਣ, ਕੀ ਰਹਿ ਕੀ ਗਿਆ ਅੰਦਰ?
ਮੀਂਹ ਵੇਖੋ ਇੰਨਾ ਪਿਆ, ਉਹ ਸਾਰੇ ਲੈਂਟਰ ਚ ਆਉਣ ਡਏ ਆ, ਕਰੋ ਚੈੱਕ।
ਰਹਿ ਕੁਛ ਨੀ ਗਿਆ ਉਹ ਨਾਲੇ ਨਾਲ
ਬਾਕੀ ਮਾਲਕ ਹੀ ਰਾਖਾ ਜਿੱਥੇ ਇੰਨੀ ਵਰਸ਼ਾ ਵਰਖਾ ਹੋਣ ਡਈ ਆ। ਰਾਮਦਾਸ ਮਿਹਰ ਹੀ ਕਰੇ। ਵੈਸੇ ਰਾਤ ਦੀ ਬਾਰਿਸ਼ ਨਹੀਂ ਹੋਈ, ਅੱਜ ਵੀ ਨਹੀਂ ਪਈ, ਧੁੱਪ ਲੱਗੀ ਵੈਸੇ, ਬੱਦਲ ਹੋ ਗਿਆ ਫੇਰ। ਬਾਕੀ ਚਲੋ ਮਾਲਕ ਕਰਨ ਵਾਲਾ ਸਾਰੇ ਕੰਮ। ਲਓ ਜੀ ਚੱਲ ਪਏ ਆ ਤੇ ਰਸਤੇ 'ਚ ਪਾਣੀ ਲੈਣਾ ਜੇ ਆਪਾਂ। ਬੰਦੇ ਸਾਡੇ ਬਹਿ ਗਏ ਆ, ਸਮਾਨ ਥੋੜਾ ਲੱਦ ਲਿਆ, ਸਬਰ ਥੋੜਾ ਅੱਗੇ ਲੱਦਣਾ ਸਮਾਨ ਵਗੈਰਾ। ਟਰਾਲੀ ਖਿਲਾਰੀ ਬਾਹਰ, ਲੈਣ ਆਇਆ ਪਾਣੀ। ਕਿੰਨਾ ਟਾਈਮ ਕਹਿੰਦੇ ਹੁਣ?
ਦਸ ਮਿੰਟ ਆ ਗੋਦਾਮ ਚੋਂ ਕੱਢਣਾ ਹੈ।
ਚਲੋ ਵੀ ਪਾਣੀ ਰੱਖ ਲਿਆ ਵਿੱਚ, ਬੰਦੇ ਡੀਕਣ ਡੇ ਆ, ਆਏ ਨਹੀਂ ਆਪਣੇ। ਲੈ ਵੀ ਦੁੱਧ ਆਵੇ ਵੀਰ ਲੈ ਕੇ ਆ, ਫੜੋ ਭਾਈ ਦੁੱਧ, ਦੁੱਧ ਆ ਗਿਆ। ਆਪਾਂ ਰੁਕੇ ਬੱਸ ਸਟੈਂਡ। ਚਲੋ ਟੱਬ 'ਚ ਪੈ ਜਾਊਗਾ ਦੁੱਧ ਹੀ ਆ ਗਏ।
ਇਹ ਕੀ ਆ? ਇਹ ਬਰਫ਼ ਨਹੀਂ ਲਿਆਉਂਦੇ, ਦੁੱਧ ਲਈ ਆਉਂਦੇ ਆ ਉਹਦੇ ਵਿੱਚ ਖੁੱਲੇ।
ਤੇ ਚੱਲ ਪਏ ਆਪਾਂ,
ਫੋਟੋ ਮੋਸ ਲੈਣੀਆਂ, ਉਹ ਦੋ ਹੀ ਮਿਲੀਆਂ।
ਝਟਕੇ ਬੜੇ ਵੱਜਣ ਡੇ। ਸੰਗਤ ਬਹਿ
ਮੈਂ ਕਹਿੰਦਾ ਹੁਣ ਥੋੜਾ ਭਾਜੀ ਘਟ ਗਿਆ, ਭਲਾ ਕਿੱਦਾਂ ਪਤਾ ਲੱਗਦਾ ਉਹ।
ਇੱਥੇ ਸੰਗਤ ਰੁਕੀ ਸੀ ਲੰਗਰ ਛਕਣ ਵਾਸਤੇ ਤੇ ਅੱਧਾ ਪਿੰਡ ਅੱਜ ਪਿਆ, ਅੱਧ ਚ ਆ ਗਏ, ਚੱਲੇ ਹੁਣ ਚਾਹ ਪੀਣ ਡੇ ਘੁੱਟ। ਹਾਂ ਕੀ ਲੱਭਣ ਡਿਆ ਹੁਣ? ਚਾਹ?
ਹੱਥ ਦੇ ਮਾੜੀ ਚਾਹ ਪੈ ਗਈ ਸੀ ਨਾ, ਮੈਂ ਮਾੜਾ ਸਾਫ ਵਾਲਾ ਚਿਪ ਚਿਪ ਜਿਹਾ ਬੜਾ ਹੁੰਦਾ।
ਹਾਂ ਅੱਛਾ, ਇਹ ਕਿਹੜਾ ਪਿੰਡ ਆ ਭਲਾ? ਡੇਰਾ ਪਠਾਣਾ। ਡੇਰਾ ਪਠਾਣਾ ਰੁਕੇ ਆਪਾਂ। ਸੜਕ ਬਹੁਤੀ ਖਰਾਬ ਆ, ਪਾਣੀ ਉਹ ਲੱਭਣ ਡਿਆ ਸ਼ਾਇਦ ਵੇਖੋ। ਹਾਂ ਇਸ ਤੋਂ ਅੱਗੇ ਜਾਣਾ ਆਪਾਂ ਤੇ ਗੁੱਜਰਾਂ ਦੇ ਘਰ ਵੀ ਡੁੱਬ ਗਏ ਇੱਧਰ।
ਓਏ ਇੱਧਰ ਇਹ ਦੁੱਧ ਦੇ ਗਏ ਕੱਲ। ਭਾਜੀ ਇੱਧਰ ਇਹਨਾਂ ਲੱਗੇ ਜੀ,
ਅਗਲੇ ਅਗਲੇ ਘਰ
ਉਹ ਉਹਨਾਂ ਨੂੰ ਫੜਾ ਦਿੰਦੇ, ਉਹਨਾਂ ਨੂੰ ਉਹਨਾਂ ਨੂੰ ਇੱਥੇ ਫੜਾ ਦਈਏ ਦੁੱਧ ਇਹਨਾਂ ਨੂੰ ਇਹਨਾਂ ਨੂੰ ਆਹ ਘਰ ਵਾਲੇ ਬੱਚੇ ਇੱਧਰ ਇੱਥੇ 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 ਖਿਲਾਰੋ।
ਕਿੱਟੀ ਕੋਠੀ, ਕਿੱਟੀ ਕੋਠੀ ਆ ਕਿੱਟੀ ਕੋਠੀ ਫੜਾ ਤੇ।
ਹੋਰ ਬਣਾਉਣਾ ਹੋਰ ਗੁਆਂਢੀਆਂ ਨੇ ਕਿਹਾ ਦੇ ਹੁਣ।
ਕੇ ਦੇਣਾ? ਪਾਣੀ ਦੇ ਦੇ।
ਲਓ ਜੀ, ਲਓ ਲਓ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲੰਗਰ ਚੱਲਣ ਡਿਆ ਇੱਧਰ ਵੀ, ਥਾਂ ਥਾਂ ਲੰਗਰ ਲੱਗੇ ਨੇ। ਆਪਾਂ ਲਾਂਘੇ ਤੇ ਖਲੋਤੇ ਹਾਂ, ਕਰਤਾਰਪੁਰ ਸਾਹਿਬ ਲਾਂਘੇ ਤੇ। ਟਰਾਲੀਆਂ ਅੱਗੇ ਜਾਣ ਡਈਆਂ ਕਾਫੀ।
ਆਹੋ, ਰਾਈਫਲਾਂ ਫੜੀਆਂ ਜਿੰਨਾ
ਲੈ, ਕਰਤਾਰਪੁਰ ਸਾਹਿਬ ਲਾਂਘੇ ਤੇ ਖਲੋਤੀ ਹੈ ਸੰਗਤ ਕਾਫੀ, ਸੇਵਾਦਾਰ ਹੀ ਆ ਸਾਰੇ ਤੇ ਫੌਜੀ ਭਰਾ ਵੀ ਖਲੋਤੇ ਆ। ਕੈਂਪ ਕੁੰਪ ਵੀ ਲੱਗੇ ਆ ਦਵਾਈਆਂ ਦੇ, ਵੇਖੋ ਉਧਰ ਸਾਈਡ। ਇੱਧਰ ਤੇ ਆਉਂ ਜਿਵੇਂ ਚਾਰਾ ਚੁਰਾ ਲੈ ਕੇ ਪਹੁੰਚੇ ਨੇ ਲੋਕੀ ਡੰਗਰਾਂ ਦਾ। ਸੰਗਤ ਕਾਫੀ ਇੱਥੇ। ਉਹ ਸਾਈਡ ਤੋਂ ਹੋ ਜਾਓ, ਸਾਈਡ ਤੇ ਯਾਰ, ਸਾਈਡ ਤੇ ਹੋ ਜਾ ਕਰੋ ਜਦੋਂ ਕਹਿਣ ਡਏ ਆ। ਮਗਰ ਲੱਭਦਾ ਨੀ ਉਹਨਾਂ ਨੇ ਟਰਾਲੀ ਮੋੜਨ ਵਾਸਤੇ।
ਆਓ ਹੀ ਮੱਕੜ ਆਇਆ ਇੱਥੇ ਕਿਤੇ? ਆਹੋ, ਉਹ ਮੱਕੜ ਮੱਕੜ ਹੋਈ ਬੜੀ ਅੰਗ ਹੁੰਦੇ ਤਾਂ ਮੱਕੜ। ਉਹ ਵੀ ਮੱਕੜ ਓਏ ਜਾਣਾ।
ਲੈ ਵੀ ਰਿਪੋਰਟਰ ਮੱਕੜ ਭਾਜੀ ਪਹੁੰਚੇ ਇੱਥੇ। ਉਹ ਤੁਹਾਨੂੰ ਲੱਭਣ ਸ਼ਾਇਦ, ਉਹ ਲੱਭਦਾ ਮੱਕੜ ਭਾਜੀ, ਉਹ ਉਹ ਮੱਕੜ ਖਲੋਤਾ ਚਿੱਟੀ ਪੱਗ ਵਾਲਾ। ਇਹ ਵੀ ਮੱਕੜ ਭਾਜੀ ਵੀ ਆਏ ਇੱਥੇ।
ਚੜ੍ਹਦੀ ਕਲਾ ਚ ਨੇ ਲੋਕ।
ਬੋਲੇ ਸੋ ਨਿਹਾਲ।
ਵੇਖ ਲਾ ਉਹੀ। ਹਾਂ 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 ਉਹੀ ਉਹੀ।
Thank you so much. ਔਰ ਮੈਂ ਉਮੀਦ ਕਰਦਾ ਕਿ ਤੁਹਾਡੇ ਵਰਗੇ ਭਰਾ ਬੈਠੇ ਨੇ ਬਾਹਰ, ਤਾਂ ਅਸੀਂ ਇੱਥੇ ਸਟਰੋਂਗ ਆ, ਤਾਂ ਤਕੜੇ ਆ। ਜੇ ਤੁਸੀਂ ਜਿਹੜੇ ਹਾਲਾਤਾਂ 'ਚੋਂ ਅਸੀਂ ਲੰਘੇ ਆ, ਹੋਰ ਕਿਤੋਂ ਤਾਂ ਸਪੋਰਟ ਸਾਨੂੰ ਆਈ ਨਹੀਂ, ਪਰ ਤੁਸੀਂ ਸਾਰੇ ਖੜ ਗਏ ਨਾਲ ਆ ਕੇ।
ਸਾਰੇ ਖੜੇ ਆ ਪੰਜਾਬ ਦੇ ਵਿੱਚ, ਸਾਰੇ ਮੁੰਡੇ ਆਏ ਆ, ਸਾਰੀ ਸੇਵਾ ਅਹ ਵੀਰਾਂ ਭੈਣਾਂ ਆਏ ਆ। ਤਾਂ ਐਨ ਆਰ ਆਈ ਮੈਂ ਬੇਨਤੀ ਕਰਦਾ, ਜੇ ਤੁਸੀਂ ਆ ਨਹੀਂ ਸਕਦੇ, ਚਲੋ ਠੀਕ ਹੈ, ਸਾਰੇ ਦੀ ਮਜਬੂਰੀਆਂ ਹੁੰਦੀਆਂ ਆ, ਪਰ ਤੁਸੀਂ ਸਪੋਰਟ ਕਰੋ ਜ਼ਰੂਰ ਕਿਸੇ ਤਰ੍ਹਾਂ ਫਾਈਨੈਂਸ਼ੀਅਲੀ, ਤੁਸੀਂ ਕੋਈ ਕੋਈ ਅਹ, ਸਮਾਨ।
ਹੂੰ ਲੈ ਵੀ ਆਪਾਂ ਖਲੋਤੇ ਆ ਇੱਥੇ ਕਰਤਾਰਪੁਰ ਲਾਂਘੇ ਤੇ, ਤੇ ਇੱਥੇ ਜਿਹੜਾ ਰਿਪੋਰਟਰ ਕੀ ਨਾਮ ਉਹਨੂੰ ਕਹਿੰਦੇ, ਸਿਮਰਜੀਤ ਸਿੰਘ ਮੱਕੜ, ਉਹ ਆਇਆ ਸੀ। ਮੈਂ ਵੀਡੀਓ ਥੋੜ੍ਹੀ ਜਿਹੀ ਕਲਿੱਪ ਲਈ ਸੀ ਉਹਦੀ, ਦੇਖੀ ਹੋਣੀ ਸ਼ਾਇਦ ਤੁਸੀਂ। ਇੱਥੇ ਪਾਣੀ ਵੇਖੋ ਕਿੰਨਾ ਆਇਆ ਜੀ।
ਸਾਰਾ ਪਾਣੀ ਕੱਲ ਦਾ ਆਇਆ ਜੀ ਪਾਣੀ। ਦੇਖੋ ਕਿੰਨਾ ਪਾਣੀ ਹੋ ਕੇ ਮੁੜਿਆ, ਚਾਰ ਚਾਰ ਫੁੱਟ ਲੋਕਾਂ ਦੇ ਘਰਾਂ ਦੇ ਵਿੱਚੋਂ ਪਾਣੀ ਨਿਕਲ ਨਿਕਲ ਕੇ ਮੁੜਿਆ। ਦੱਸਦੇ ਦੁਕਾਨਾਂ ਸਾਰੀਆਂ ਚਾਰ ਚਾਰ ਫੁੱਟ ਭਰ ਗਈਆਂ ਸੀ। ਅੱਜ ਘਟਿਆ, ਕੱਲ ਬਹੁਤ ਪਾਣੀ। ਹਾਂ, ਕਿਹੜੇ ਪਿੰਡ ਜਾ ਰਹੇ ਜੀ? ਪੱਖੋ ਬਾਗ, ਪੱਖੋ ਕੇ ਜਾਣ ਡੇ ਜੀ ਆਪਾਂ, ਡੇਰਾ ਬਾਬਾ ਨਾਨਕ। ਆਏ ਵੀਰ ਹੋਰੀ ਕਹਿੰਦੇ ਪਾਣੀ ਲੱਥ ਗਿਆ, ਕੱਲ ਦਾ ਫੇਰ ਆਇਆ ਪਾਣੀ। ਪਿੰਡ ਵਾ ਜੀ ਰਤਨ ਤੇ ਛਤਰ ਪਿੰਡ ਵਾ, ਧਰਮਕੋਟ ਰੰਧਾਵਾ ਸਿੱਧਾ ਹੀ ਜਾਣ ਡੇ। ਧਰਮਕੋਟ ਪਿੰਡ ਇੱਧਰ ਵਾ, ਸਾਰਾ ਪਿੰਡ ਡੁੱਬਾ ਪਿਆ ਵੇਖੋ।
ਵੇਖਿਆ ਵੀਡੀਓ ਬਣਾ, ਓ ਵੀਡੀਓ ਬਣਾ ਬਣਾਉਣੀ ਆ ਘਰੇ, ਬਾਪੂ ਨੇ ਕਹਿਣਾ ਫਿਰ ਤੇ ਆ ਗਏ ਜੇ।
ਇਹ ਵੀ ਆਹ ਪਿੰਡ ਵੀ ਕਾਫੀ ਪਾਣੀ ਆਇਆ ਵੇਖੋ, ਅੱਠ ਅੱਠ ਦਸ ਦਸ ਫੁੱਟ ਪਾਣੀ ਆਇਆ ਇੱਥੇ। ਫੜਾਈ ਜਾਓ, ਫੜਾਈ ਜਾਓਗਾ,
ਬ੍ਰੈਡ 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 ਦੇ ਦੋ।
ਫੜੋ ਵੀਰੇ, ਖੋਲੋ ਬ੍ਰੈਡ, ਫੜਾਈ ਜਾਓ, ਬ੍ਰੈਡ ਫੜਾਈ ਜਾਓ, ਬ੍ਰੈਡ ਬਰੁੱਡ ਜੋ ਵੀ ਹੈ।
ਦੇ ਦੋ, ਦੇ ਦੋ,
ਚਲੋ ਭਾਜੀ।
ਫੜਾ ਦੇ ਯਾਰ ਗਾ। ਇੱਕ ਤਾਂ ਪੈਕਟ ਦੇ ਦੋ ਬੰਦੇ ਨੂੰ ਵੀ। ਆਹ ਪੁਰਾਣੀ ਇਮਾਰਤ ਕਿੱਦਾਂ ਢਹਿ ਢੇਰੀ ਹੋ ਗਈ ਸਾਰੀ।
ਚੰਗਾ ਜੀ।
ਆ ਲੈ ਇੱਥੇ ਕੋਈ ਨਹੀਂ ਟਰਾਲੀ ਪਹੁੰਚਦੀ ਆ ਤੇ ਇੱਧਰ
ਆਹ ਵੇਖੋ, ਕਰੋ ਚੈੱਕ, ਸਾਰਾ ਤਬਾਹ ਹੋ ਗਿਆ।
ਇਹ ਪਹਿਲੇ ਵਾਲੇ ਇਹ
ਨਿਕਲ ਹੀ ਆ ਲੈ, ਇੱਥੇ ਕੋਈ ਨਹੀਂ ਆਉਂਦਾ ਯਾਰ।
ਪਹਿਲੇ ਪਹਿਲੇ
ਨਾਨਕਸ਼ਾਹੀ ਇੱਟ ਲੱਗੀ, ਇਹ ਕਿਤੇ ਪਹਿਲੇ ਪਾਕਿਸਤਾਨ ਬਣਨ ਤੋਂ ਪਹਿਲਾਂ ਦੇ ਘਰ ਬਣੇ ਆ।
ਜਾਣ ਦੋ, ਜਾਣ ਦੋ, ਜਾਣ ਦੋ,
ਸਾਰਾ ਤਹਿਸ ਨਹਿਸ ਹੋ ਗਿਆ।
ਇਹ ਪਾਕਿਸਤਾਨ ਬਣਨ ਤੋਂ
ਪਾਣੀ
ਜਾਣ ਦੋ, ਜਾਣ ਦੋ।
ਪਹਿਲਾਂ ਦੇ ਘਰ ਆ।
ਪਾਣੀ ਇੱਥੇ ਵੀ ਚੰਗਾ ਹੀ ਆਇਆ। ਅੱਗੇ ਰਸਤਾ ਕਹਿੰਦੇ ਬੰਦ ਵਾ, ਬੰਦ ਵਾ ਰਸਤਾ ਅੱਗੇ।
ਚਲੋ ਬਸ ਕਰੋ ਹੁਣ। ਉਹ ਪਿੱਛੇ ਹੋ ਜਾ, ਪਿੱਛੇ। ਆਉਂਦਾ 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 ਆਉਂਦਾ। ਭਾਜੀ ਮਾੜਾ ਪਰਾਂ ਰਸਤਾ ਛੱਡਿਆ, ਉਹ ਦੇਖਦੇ ਦੇਖਦੇ ਨਾ ਭਾਜੀ। ਜਾਣ ਦੋ, ਜਾਣ ਦੋ ਭਾਜੀ। ਆਉਂਦਾ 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 ਆਉਂਦਾ। ਬਸ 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 ਬਸ, ਜਾਣ ਦੋ ਹੁਣ,
ਘੁਮਾ ਦੋ, ਘੁਮਾ ਦੋ ਹੁਣ।
ਘੁਮਾ ਦੋ।
ਦੁੱਧ ਦਾ ਪੈਕਟ ਦੋ। ਹਾਂਜੀ,
ਚਲੋ ਚਲੋ ਚਲੋ। ਆਹ ਦੁੱਧ ਜੱਸੀ ਓਏ, ਜੱਸੀ ਤੂੰ ਪੁੱਤ ਇੱਕ ਕੰਮ ਕਰ ਨਾਲ ਦੁੱਧ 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 ਦੀ ਡਾਈਪਰ ਬੱਚੇ ਵਾਸਤੇ
ਜੱਸੀ
ਭਾਈ ਲੋੜ ਹੋਵੇ
ਆ ਦਿਓ ਦੁੱਧ ਦਾ ਪੈਕਟ ਇੱਕ।
ਦੁੱਧ ਦੁੱਧ ਜੀ ਭਾਈ।
ਆ ਯਾ
ਕਿੱਧਰ ਨੂੰ ਮੈਂ
ਅਸੀਂ ਸੇਵਾ ਤੇ ਲੈ ਕੇ ਆਏ ਡੈਪਰ, ਪਾਣੀ ਤੇ ਲੇਡੀ ਦਾ ਸਮਾਨ, ਦੁੱਧ, ਮੱਛਰਦਾਨੀਆਂ, ਤਰਪਾਲਾਂ। ਲੋ ਮਾਤਾ ਜੀ, ਕੀ ਲੈਣਾ ਮਾਂ? ਆ ਲੈ ਫੜ, ਆ ਲੈ ਮਾਤਾ, ਹੋਰ ਆ ਪਾਣੀ ਲੈ ਜਾ।
ਇੱਕ ਬਿਸਕੁਟ ਵਾਲਾ ਪੈਕਟ ਦੇਈ, ਵੱਡਾ ਦੇਈ ਮਾੜਾ।
ਆ ਬਟ ਠੀਕ ਹੈ,
ਪਾਣੀ ਦੇ ਵੀਰ, ਵੀਰ ਪਾਣੀ ਦੇਈ।
ਲੈ ਮਾਂ।
ਆਏ ਕਿੱਥੋਂ ਜੇ?
ਬਟਾਲੇ ਤੋਂ ਜੀ, ਬਟਾਲਾ ਸ਼ਹਿਰ ਤੋਂ ਆਏ। ਬਟਾਲੇ ਤੋਂ ਜੀ।
ਸ਼ਹਿਰ ਚੋਂ ਹੀ ਪਿੰਡ ਲਾਗੇ?
ਹਾਂਜੀ, ਸ਼ਹਿਰ ਚੋਂ ਆਏ।
ਹਾਂ, ਦੋ ਆ। ਕਿੱਥੋਂ ਆਏ?
ਦੁੱਧ ਹੈ ਕਿਉਂ ਨਹੀਂ ਆ? ਦੇ ਦੋ ਗਾਂ ਜਿਹੜਾ ਹੈਗਾ ਦੁੱਧ ਇੱਥੇ।
ਮਿੰਟ, ਇਹਨਾਂ ਨੂੰ ਤਰਪਾਲ ਦਿਓ
ਤਰਪਾਲ ਕੱਢ ਦੋ।
ਜਿਨ੍ਹਾਂ ਨੂੰ ਜ਼ਰੂਰਤ ਹੈ, ਬਸ ਉਹ ਤਰਪਾਲ ਵਾਸਤੇ। ਇਹਨਾਂ ਇਹਨਾਂ ਨੂੰ ਜ਼ਰੂਰਤ ਹੈ, ਦਿਓ ਦਿਓ ਤਰਪਾਲ ਦਿਓ। ਹੋਰ ਕਿਹਨਾਂ ਨੂੰ ਜ਼ਰੂਰਤ ਹੈ ਦੱਸੋ ਪਾਪਾ ਜੀ। ਇਹ ਬਾਰਾਂ ਬਾਈ ਪੰਦਰਾਂ ਦੀ ਤਰਪਾਲ ਆਣੀ ਇੱਕ ਦਿਓ ਇੱਧਰ ਦਿਓ।
ਹਾਂਜੀ ਹਾਂਜੀ, ਦੱਸੋ ਕੀ ਚਾਹੀਦਾ?
ਤਰਪਾਲ ਚਾਹੀਦੀ ਯਾਰ, ਉਹ ਢਾਰੇ ਚ ਕੋਈ ਢਾਰਾ ਦਾ ਜੋੜ
ਫੜਾ ਯਾਰ ਉਸਤਾਦ, ਵਿੱਚੋਂ ਕੱਢ ਕੇ ਦੇ ਤਰਪਾਲ ਆ ਵੀਰ ਨੂੰ ਇੱਕ ਯਾਰ। ਇੱਧਰ ਕੱਢੀਆਂ, ਉਹ ਕੱਢ ਦੇ।
ਇੱਧਰ ਦਿਓ ਯਾਰ, ਇੱਕ ਇੱਕ ਇੱਧਰ ਦਿਓ ਪਾਪਾ। ਨਹੀਂ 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 ਨਹੀਂ, ਆਓ ਮਗਰ ਦਿਓ ਭਾਜੀ, ਇੱਧਰ ਦਿਓ ਯਾਰ।
ਆ ਆ ਵੀ ਇਹਨੂੰ ਦੇ ਯਾਰ, ਦੇ ਦੇ ਦੋ ਇੱਕ।
ਆਓ ਘਰ ਵੇਖੋ ਇੱਧਰ। ਨਹੀਂ ਨਹੀਂ ਨਹੀਂ, ਵੇਖਣਾ ਕੋਈ ਨਹੀਂ। ਨਹੀਂ
ਵੇਖਣਾ ਕੱਲ ਹੀ ਹੈ ਯਾਰ, ਕੋਈ ਗੱਲ ਨੀ।
ਇੱਧਰ
ਉਹ ਭਾਪੇ ਨੂੰ ਦੇ ਉਧਰ ਯਾਰ।
ਪਾਪਾ ਜ਼ਰੂਰਤ ਹੈ ਤਾਂ ਫੇਰ ਲੈਣੀ ਹੈ। ਪਾਪਾ ਜ਼ਰੂਰਤ ਹੈ, ਜ਼ਰੂਰਤ ਹੈ, ਘਰ ਚੋਂ ਡਿਆ।
ਆ ਦੇਣ ਲੱਗੇ ਦੇ ਯਾਰ, ਦੇ ਦੋ ਯਾਰ, ਦੇਣ ਤੇ ਆਏ ਹੀ ਆ, ਫਿਰ ਕੀ ਕਰਨਾ। ਆ ਦਿਆ ਇਧਰ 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 ਆਲ ਆਲ। ਚਲੋ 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 ਜੀ ਚਲੋ। ਨਹੀਂ ਹੁਣ ਹੈ ਨਹੀਂ, ਜਾਣ ਤੇ ਜਾਣ ਤੇ ਜਾਣ ਦੋ।
ਲੋਕੀ ਨਾ ਵੈਸੇ ਫਾਇਦਾ ਵੀ ਜ਼ਿਆਦਾ ਚੁੱਕਣ ਡੇ, ਕਿਉਂਕਿ ਜਿਨ੍ਹਾਂ ਨੂੰ ਲੋੜ ਆ ਉਹਨਾਂ ਵੀਰ ਉਹਨਾਂ ਦੇਣ ਦਾ ਚੀਜ਼ ਦਾ ਫਾਇਦਾ ਵਾ।
ਆ ਫੜੀ ਉਸਤਾਦ, ਦੁੱਧ ਦਾ ਪੈਕਟ ਚ ਦੋ ਹੈਗੇ ਹੀ ਬਸ ਠੀਕ ਹੈ।
ਆ ਵੀ ਆ ਕੇ ਦੁੱਧ ਆ ਪਿਆ ਦੁੱਧ। ਪਿੱਛੇ ਪਿੰਡ ਦੀ ਸੇਵਾ ਕਰਨ ਡੇ ਤੇ ਆ ਦੇਖੋ ਇੱਧਰ ਸਾਈਡ ਕਿੱਦਾਂ ਪਾਣੀ ਆਇਆ ਪਿਆ ਵੇਖੋ।
ਇੱਕ ਮਿੰਟ ਖੜਾ ਲਿਓ।
ਉਹ ਪਾਪਾ ਵਿਚਾਰਾ ਆਉਣ ਡਿਆ, ਬਜ਼ੁਰਗ ਆਉਣ ਡਿਆ, ਕਿ ਇਹਦਾ ਕੀ ਚਾਹੀਦਾ? ਖੜ ਜਾਓ ਵੀਰੇ, ਖੜ ਜਾਓ ਯਾਰ, ਖੜ ਜਾਓ ਬਾਈ, ਖੜ ਜੀ ਵੀਰੇ, ਖੜ ਜੀ, ਖੜ ਜੀ। ਮੈਂ ਕਿਹਾ ਖੜ ਜੀ ਬਾਈ, ਉਹ ਮਗਰ ਬੰਦਾ ਆਉਣ ਡਿਆ ਬਾਈ,
ਚਲੋ ਜਾਣ ਦੋ ਜਾਣ ਦੋ।
ਉਹ ਮਗਰ ਆਉਣ ਡਿਆ, ਉਹਨੂੰ ਪੁੱਛ ਲਓ ਕੀ ਚਾਹੀਦਾ ਯਾਰ, ਮਗਰ ਵਿਚਾਰਾ ਭੱਜਾ ਆਉਣ ਡਿਆ।
ਇੱਕ ਮਿੰਟ ਖੜਾ, ਕੀ ਕੀ ਚਾਹੀਦਾ ਭਾਈ?
ਵੇਖੋ ਪਾਣੀ ਉਧਰ ਵੇਖੋ,
ਦੁੱਧ ਇੱਥੇ ਆਓ ਤੇ ਜੋ ਦੁੱਧ
ਵੇਖੋ ਸਹੀ ਦੇਖੋ ਕੀ ਹਾਲ ਬਣਿਆ ਪਿਆ ਵੇ।
ਪਾਣੀ ਦਿਓ।
ਪਾਣੀ ਕਰੋ ਚੈੱਕ, ਪਾਣੀ ਵੇਖੋ ਕਿੱਦਾਂ ਆਇਆ ਪਿਆ, ਬਹੁਤ ਔਖਾ ਜੀ।
ਆ ਮੰਦਰ ਆ।
ਮਹਾਰਾਜ ਰੱਖਾ। ਆ ਮੰਦਰ ਮੁੱਕ ਗਏ ਸਾਰੇ ਤਕਰੀਬਨ,
ਇਹ ਆ ਗਏ ਜਿੱਥੋਂ ਡੇਰਾ
ਮਹਾਰਾਜ ਜੀ ਰੱਖਾ। ਲੈ ਵੀ ਕਹਿਣ ਦੇ ਮਗਰੋਂ ਕਿ ਤੁਸੀਂ ਉਤਰਨਾ ਨਹੀਂ ਪਾਣੀ ਪੂਣੀ ਦੇ ਵਿੱਚ।
ਕਿਹੜੀ ਭਾਸ਼ਾ ਆ?
ਨਹੀਂ, ਮਤਲਬ ਜਿੱਦਾਂ ਹਿੰਦੀ ਨਹੀਂ ਉਹ ਲੱਗਦੀ ਥੋੜੀ।
ਕਿੱਦਾਂ ਦੀ ਕਿੱਦਾਂ ਦੀ ਬੋਲੋ ਬਾਬੂ ਭਲਾ।
ਹਾਂ, ਪੰਜਾਬੀ।
ਲਦ ਬੋਲਣ ਦੇ ਉਹ ਤਾਂ ਭਾਜੀ ਇੱਕ ਮਿੰਟ।
ਮੈਂ ਇਹਨਾਂ ਨੂੰ ਆਖਣ ਦੀ ਹਾਂ ਕਿ ਫੌਜੀਆਂ ਨਾਲ ਮੈਂ ਹਿੰਦੀ ਬੋਲਣ ਦੀ ਹਾਂ ਤੇ ਪਰ ਮੈਨੂੰ ਪ੍ਰੋਪਰ ਹਿੰਦੀ ਨਹੀਂ ਆਉਂਦੀ ਤੇ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਤੇ ਮੈਨੂੰ ਹਿੰਦੀ ਨਹੀਂ
ਪੰਜਾਬੀ ਬੋਲਣ ਡਈ ਕੁੜੀ।
ਗਾਂਢਾ ਤੋਪਾ ਜਿਹਾ ਕਰ ਦੇਣਾ ਹੈ ਨਾ ਮਾੜਾ ਜਿਹਾ, ਗਾਂਢਾ ਤੋਪਾ ਜਿਹਾ ਕਰਕੇ ਬੋਲ ਦੇਣਾ।
ਆਉਂਦੀ। ਕੀ ਗਾਂਢਾ ਤੋਂ ਭਗੀ।
ਗਾਂਢਾ ਤੋਪਾ ਇਦਾਂ ਵਿੱਚ ਹਿੰਦੀ ਵਿੱਚ ਵਿੱਚ ਪੰਜਾਬੀ ਵਿੱਚ, ਜਿੱਦਾਂ ਆ ਆਪ ਕਹਾਂ ਸੇ ਹੋ, ਮੈਂ ਤੇ ਇੱਧਰ ਹੀ ਆ, ਏਦਾਂ ਵਿੱਚ ਜਿਹਾ ਰੱਖਣੇ ਕੰਮ।
ਮੈਂ ਮਿਕਸ ਕਰ ਦੇਣੀ ਪੰਜਾਬੀ ਤੇ ਹਿੰਦੀ ਮਿਕਸ ਕਰਕੇ।
ਠੀਕ ਆ, ਇਧਰ ਸਾਜੇ ਕੋ ਮੁੜਨਾ ਹੈ। ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ ਭਾਜੀ।
ਇਹ ਸਾਰੀਆਂ ਪੈਲੀਆਂ ਹੀ ਆ ਨਾ? ਹੂੰ, ਸਾਰੀਆਂ ਪੈ ਗਈਆਂ।
ਹੂੰ
ਇੰਨੇ ਦਿਨਾਂ ਦੀ ਕਿਸ਼ਤੀ ਚ ਹੁਣ ਮਰ ਗਏ ਚਾਹੇ ਚਲਾ ਜਾ ਕੇ।
ਨਹੀਂ, ਇਹ ਸਾਰੀਆਂ ਕੋਠੀਆਂ ਹੀ ਬਾਅਦ ਪੈਲੀਆਂ ਕਰਤੀਆਂ
ਕਿੰਨੇ ਕਿੰਨੇ ਫੁੱਟ ਫੁੱਟ ਪਾਣੀ ਆਇਆ ਬਾਬੂ ਇੱਥੇ?
ਹਾਂਜੀ, ਆਹ ਸੜਕ ਤੇ ਆਰ ਪਾਰ ਨੂੰ ਹੁੰਦਾ ਸੀ।
ਅੱਛਾ,
ਆਰ ਪਾਰ ਵੰਡਿਆ ਸੀ।
ਹੈਂ, ਡੈਡੀ ਹੈਗੇ
ਤੁਸੀਂ ਨੀ ਘਰੋਂ ਨਿਕਲੇ ਫਿਰ?
ਘੱਟ ਤੋਂ ਘੱਟ ਅੱਠ ਅੱਠ ਦਸ ਦਸ ਫੁੱਟ ਪਾਣੀ ਆਇਆ ਭਾਜੀ ਇੱਥੇ, ਹਨਾ?
ਨਹੀਂ, ਨਹੀਂ ਉਹ ਡੈਡੀ।
ਹਾਂਜੀ ਭਾਈ, ਹੈਗਾ ਜੀ।
ਹਨਾ।
ਤੁਸੀਂ ਨੀ ਘਰੋਂ ਨਿਕਲੇ ਫਿਰ? ਤੁਸੀਂ ਕਹਿੰਦੇ ਡੁੱਬ ਨਾ ਜਾਈਏ।
ਆਹ ਤੁਸੀਂ ਨਾ, ਆਹ ਤੁਸੀਂ ਟੁੱਟ ਗਈ ਸੀ ਤੇ ਇਹਦੇ ਤੁਸੀਂ ਦੇ ਉੱਤੋਂ ਵੀ ਪਾਣੀ ਆਉਂਦਾ ਪਿਆ ਸੀ।
ਉਹ ਵਾਹ, ਪਾਣੀ ਕਰੋ ਚੈੱਕ ਤੁਸੀਂ, ਪਿੰਡਾਂ ਦੇ ਪਿੰਡ ਤਬਾਹ ਹੋ ਗਏ ਜੀ। ਆਹ ਲਓ ਅੱਠ ਦਸ ਦਸ ਫੁੱਟ। ਲੋਕਾਂ ਦੀਆਂ ਜਿਹੜੀਆਂ ਬੰਬੀਆਂ ਉਹ ਨਜ਼ਰ ਨਹੀਂ ਤੁਹਾਨੂੰ ਆ ਰਹੀਆਂ, ਵੇਖੋ ਨਾ ਕਿਤੇ ਵੀ, ਸਾਰੀਆਂ ਕਵਰ ਹੋ ਗਈਆਂ ਵੇਖੋ, ਛੱਤਾਂ ਤੱਕ ਪਾਣੀ।
ਪਾਣੀ ਹੈਗਾ।
ਤੇ ਮਿਲਟਰੀ ਕਾਫੀ ਲੱਗੀ, ਆਰਮੀ ਵਾਲੇ ਵੀਰ ਲੱਗੇ ਨੇ ਕਾਫੀ ਇੱਥੇ।
ਫੇਰ ਛੱਡਿਆ ਤੇ ਫੇਰ।
ਓਏ ਤੇ ਪੁਲ ਕੋ ਜੋ ਕਹਿੰਦੇ ਟੁੱਟ ਟੱਟ ਗਿਆ, ਵੇਖੋ ਹਨਾ, ਜੜ੍ਹਾਂ ਸਮੇਤ ਹੀ ਦਰਖਤ ਕੱਢ ਛੜੇ, ਵੇਖੋ ਤੁਸੀਂ। ਆਹ ਪੁਲ ਹੀ ਹਨਾ, ਆਹ ਸੂਆ ਹੀ ਸਾਰਾ, ਐਸ ਰੁੱਖ ਲੰਘਾ ਸੀ ਸਾਰਾ, ਸਾਰਾ ਹੀ ਖਤਮ ਹੋ ਗਿਆ।
ਆ ਇੰਨੇ ਮਾਰਿਆ ਇੰਨੇ ਬਸ ਆ ਵੇਖੋ, ਆਹ ਬੰਨ ਨੀ ਜਿਹੜੇ
ਪਾਣੀ ਪੁੱਟ ਸੜਿਆ, ਮਾਲਕ ਹੀ ਰੱਖਾ।
ਭਾਜੀ ਇੰਨੀ ਨਹੀਂ ਚੜ੍ਹਦੀ ਹੋਗੀ ਕਿ ਨਹੀਂ? ਮੇਰੇ ਸਾਹਮਣੇ ਇੰਨੀ ਨਹੀਂ ਗਾਰ ਚੜ੍ਹਦੀ ਹੋਣੀ।
ਆ ਪੁਲ ਹੀ, ਪੁਲ ਵੀ ਸਾਰਾ ਢਹਿ ਢੇਰੀ ਹੋ ਗਿਆ। ਐਲ ਹੀ ਦੇ ਦੋ, ਐਮ ਹੈ ਨੀ ਗੇ, ਉਹ ਖਤਮ ਹੋ ਗਏ, ਨਹੀਂ ਹੁਣ। ਆਹੋ ਹੀ ਦੇ ਦੋ, ਐਲ ਹੀ ਦੇ ਦੋ, ਕੋਈ ਗੱਲ, ਇੱਕ ਦੋ ਦੇ ਦੋ, ਫੜਾ ਦੋਗਾ ਇੱਕ ਦੋ ਐਮ ਐਲ। ਹੁਣ ਇੱਧਰ ਚੱਲੀਏ, ਕਿੱਧਰ ਜਾਣਾ? ਇੱਧਰ ਜਾਣਾ, ਕਿੱਧਰ ਜਾਣਾ ਹੁਣ? ਉਹ ਹੁਣ ਕਿੱਧਰ ਜਾ- ਹੁਣ ਕਿੱਧਰ ਜਾਣਾ ਦੀਪ ਓਏ? ਹੁਣ ਕਿੱਧਰ ਜਾਣਾ ਮੈਂ ਕਿਹਾ ਹੁਣ? ਹਾਂਜੀ,
ਚਲੋ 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 ਚਲੋ, ਆਓ ਚਲੀਏ
ਮੈਂ ਕਿੱਧਰ ਜਾਣਾ ਹੁਣ? ਅਗਲੀ ਸਾਈਡ ਕਿੱਧਰ? ਇੱਧਰ।
ਇੱਧਰ ਆ ਰਮਦਾਸ ਕਿੱਧਰ, ਚਲੋ ਚੱਲੀਏ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਜੀ?
ਵਧੀਆ, ਤੁਸੀਂ ਸੁਣਾਓ?
ਠੀਕ ਜੇ?
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਹੋਰ ਸਿਹਤਾਂ ਕਾਇਮ?
ਬਹੁਤ ਵਧੀਆ, ਤੁਸੀਂ ਸੁਣਾਓ?
ਅੱਗੇ ਇੱਕ ਲੰਘੇ ਵੇਖਿਆ, ਘਰਦਿਆਂ ਵੇਖਿਆ, ਕਹਿੰਦੇ ਉਹ ਨੇ, ਤੇ ਮੈਂ ਆਉਂਦਿਆਂ ਫਿਰ ਖਿਲਾਰਨਾ ਜ਼ਰੂਰ ਆ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਆਂਟੀ ਜੀ।
ਬਾਏ ਬਾਏ।
ਕੀ ਹਾਲ ਜੀ? ਠੀਕ ਠਾਕ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਭਾਜੀ।
ਆ ਲਓ ਚਾਹ ਪੀ ਲਓ।
ਜੀਂਦੇ ਰਹੋ, ਸਭ ਕੁਝ ਆ ਗਿਆ ਹੁਣ।
ਬਸ ਜੀ ਬਸ।
ਆਹ ਸਰਕਾਰ ਵਿਹਾਰ ਕਰ ਲਈਏ, ਸਭ ਕੁਝ ਆ ਗਿਆ ਵਿੱਚ, ਜੀਂਦੇ ਰਹੋ।
ਉਹ ਫਿਰ ਕਹਿ ਦੋ ਚਾਹ ਨਾ ਧਰਿਓ।
ਪਿੱਛੇ ਟਰਾਲੀ ਆ ਗਈ ਹੁਣ, ਚੱਲ ਪੋਗਾ, ਤੁਰ ਪੋ, ਤੁਰ ਪੋਗਾ।
ਹਰ ਦੀ ਵੀਡੀਓ ਬਣਾਓ।
ਪਾਣੀ ਦਾ ਕਹਿਰ ਵੇਖੋ ਤੁਸੀਂ। ਨਾ ਵੀਰਾਂ ਦੇ ਘਰਾਂ ਚੋਂ ਅੱਠ ਅੱਠ ਫੁੱਟ ਪਾਣੀ ਹੋ ਕੇ ਬਾਹਰ ਨਿਕਲਿਆ। ਸਤਿ ਸ਼੍ਰੀ ਅਕਾਲ ਜੀ। ਇਹ ਲੋ ਸੈਂਪਲ ਵਜੋਂ ਲੈ ਚੈੱਕ ਕਰਨ ਦੇ ਪਾਣੀ ਦੀ ਕਾਮਯਾਬ ਫਿਰ ਲੈ ਗਏ ਨੇ ਚੱਕ ਕੇ। ਇਹ ਸੈਂਪ ਇਹ ਸੈਂਪਲ ਵਜੋਂ ਲਿਆਏ ਨੇ ਲੱਗਦਾ, ਇਹ ਸੈਂਪਲ ਵਜੋਂ ਲੈ ਕੇ ਆਏ ਨੇ, ਚੈੱਕ ਕਰਨ ਡਏ ਆ।
ਪ੍ਰਸ਼ਾਦਾ ਛਕ ਬਾਹਰ ਵਰਗਾ
ਓਏ ਕਰਨ ਨੂੰ ਲਾਗੇ ਬਿਠਾ ਆਪਣੇ ਉੱਤੇ। ਨਿਆਣੇ ਸੱਚੀ।
ਅਠਾਰਾਂ ਅਠਾਰਾਂ ਫੁੱਟ ਪਾਣੀ ਆਇਆ, ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਫੁੱਟ ਪਾਣੀ ਆਇਆ।
ਨਿਆਣੇ।
ਆ ਸਕੂਲ ਆ ਡੁੱਬ ਗਿਆ ਸਾਰਾ ਹੀ ਬਈ, ਰਮਦਾਸ ਵਾਲਾ ਸਕੂਲ, ਸੁਵਿਧਾ ਕੇਂਦਰ ਆ ਸੱਚ, ਸੇਵਾ ਕੇਂਦਰ ਜਿਹੜਾ ਹੁੰਦਾ, ਸਾਰਾ ਹੀ ਡੁੱਬ ਗਿਆ। ਸੇਵਾ ਚੱਲਣੀ ਬੜੀ ਡਈ ਇੱਧਰ।
ਵੇਖ ਕੇ ਮੇਰਾ ਵੀਰ, ਇਹ ਥੱਲੇ ਉਤਰ ਜੇ ਇੱਕ ਜਣਾ। ਮੇਰੇ ਵੀਰ ਉਤਰੀਏ ਨਹੀਂ ਥੱਲੇ ਇੱਕ ਜਣਾ।
ਉਤਰਾ ਮੈਂ ਰਸਤਾ ਨਹੀਂ ਤੇ ਰਸਤਾ ਦੱਸ ਦੋ, ਨਹੀਂ ਤੇ ਅੱਗੇ ਭਾਈ ਯਾਰ ਦੋ ਦੋ ਤਿੰਨ ਤਿੰਨ ਫੁੱਟ ਤੇ ਇੱਥੇ ਪਾਣੀ।
ਤਰਨ ਵੀਰੇ ਫੋਨ ਫੜ ਲਈ ਮੇਰਾ ਵੀਰ।
ਬੜਾ ਨੁਕਸਾਨ ਹੋ ਗਿਆ ਲੋਕਾਂ ਦਾ। ਵਾਹ ਵਾਹਿਗੁਰੂ।
ਓਏ ਓਏ ਓਏ,
ਧਿਆਨ ਨਾਲ, ਧਿਆਨ ਨਾਲ ਯਾਰ, ਨਿਆਣੇ ਆਉਣ ਡਏ ਵਿੱਚ।
ਭਾਜੀ ਮੇਰੀ ਗੱਲ ਸੁਣੋ ਭਾਜੀ, ਇੱਥੇ ਲਾਈਟ ਆਉਂਦੀ ਪਿੱਛੋਂ ਸਾਰੇ ਲਾਈਟ ਆਉਂਦੀ ਤੁਹਾਡੇ, ਲਾਈਟ ਲਾਈਟ ਬੱਤੀ ਆਉਂਦੀ, ਬੱਤੀ ਆ ਬੱਚਿਆਂ ਵਾਲੇ ਆ ਜਾਓ, ਬੱਚਿਆਂ ਵਾਲੇ ਬਸ।
ਆ ਵੀ ਅੱਗੇ ਫਿਰ ਟਰੈਕਟਰ ਆਉਣ ਡਏ ਜੀ, ਟਰੈਕਟਰ। ਸ਼ਾਮ ਦਾ ਟਾਈਮ ਹੋ ਗਿਆ, ਬਸ ਮਾਲ ਖਤਮ ਹੀ ਹੋਣ ਵਾਲਾ ਹੁਣ ਆਪਣੇ ਕੋਲ, ਥੋੜਾ ਬਹੁਤ ਰਹਿ ਗਿਆ। ਸਾਢੇ ਪੰਜ ਦਾ ਪੌਣੇ ਛੇ ਦਾ ਟਾਈਮ ਹੋ ਗਿਆ। ਵੀਰ ਕਹਿੰਦਾ ਛੇ ਸੱਤ ਫੁੱਟ ਪਾਣੀ ਰਹਿ ਗਿਆ ਵੀਰ ਕਾ।
ਆ ਪਿੰਡ ਅੱਗੇ ਇੱਥੇ ਕੋਈ ਪਾਣੀ ਨਹੀਂ ਹੈਗਾ।
ਆਂਦੇ ਅੱਗੇ ਦੋ ਦੋ ਫੁੱਟ ਪਾਣੀ ਹੋਰ ਵੱਧ ਗਿਆ ਵਾ। ਪਰ ਗਾਂਹ ਜਾ ਕੇ ਅਗਲੇ ਪਿੰਡ 'ਚ ਵੀਰੇ ਫਿਰ ਦੇ ਆਉਂਦੇ ਆ।
ਆਂਦੇ ਦੋ ਪਿੰਡ ਵਾਸਤੇ ਤੋਂ ਅੱਗੇ ਹੋਣੇ ਆ।
ਆ ਪਿੰਡ ਕਿੰਨੀ ਕੁ ਦੂਰ ਆ? ਨੇੜੇ ਹੀ ਆ।
ਇੱਧਰ ਇੱਧਰ ਜ਼ਰੂਰਤ ਹੈ, ਇੱਧਰ ਇੱਧਰ ਜ਼ਰੂਰਤ ਹੈ। ਅੱਛਾ, ਉਹਦੇ ਪਰਾਂ ਜਿਹੜੇ ਉਧਰੋਂ ਫਿਰ ਜਾਣਾ ਕਿੱਧਰੋਂ ਦੀ ਆਪਾਂ ਵੀਰੇ?
ਪਰ ਪਾਣੀ ਆਂਦੇ ਬਹੁਤ
ਪਾਣੀ ਬਹੁਤ ਜ਼ਿਆਦਾ ਵਾ ਯਾਰ।
ਪੈਦਲ ਜਾ ਸਕਦੇ, ਪੈਦਲ ਪੈਦਲ ਜਾ ਸਕਦੇ ਉਹਦੇ ਅੰਦਰ।
ਪਾਣੀ ਬਹੁਤ ਦੋ ਫੁੱਟ ਇੰਨਾ ਕੁ ਪਾਣੀ ਆ।
ਪੈਦਲ।
ਉਹ ਅੱਧੀ ਰਾਤ ਮੁੜ ਕੇ ਤਾਂ ਮੁਸ਼ਕਲ ਹੋਣੀ ਹੈ ਕਿ ਨਹੀਂ?
ਬੈਕ ਆ ਟਰਾਲੀ, ਬੈਕ ਕਰਾ ਯਾਰ।
ਅੱਗੇ ਲਾਗੋਂ ਹੋ ਹੋ ਨਹੀਂ ਤਾਂ ਅੱਗੇ ਨਾ ਹੋਵੇ ਤਾਂ।
ਆ ਪਹਿਲੇ ਪਿੰਡ ਹੀ ਦੇ ਦਿਓ ਯਾਰ।
ਨਾ ਕੋਈ ਇੱਧਰ ਮਾਰ ਪਈ ਆ, ਸਾਰੇ ਆ ਪਿੰਡ ਉੱਚੇ ਨੇ, ਸੁੱਕੇ ਪਏ ਨੇ।
ਤੇ ਉਹ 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 ਜਿਹੜੇ ਭਾਜੀ ਉਹ ਫਿਰ ਅੰਦਰਾਂ ਚ ਹੋਣੇ ਵਿਚਾਰੇ, ਉਹ ਕੋਠਿਆਂ ਤੇ ਹੋਣੇ ਆ।
ਉਹਦੇ ਨਾਲ ਤਾਂ ਬਈ ਰਮਦਾਸ ਗੁਰੂ ਘਰ ਚ ਜਦੋਂ ਕੋਈ ਗਰੀਬ ਗਰੂਬਾ ਲੈ ਤਾਂ ਜਾਂਦਾ, ਘਰਾਂ ਚ ਕੌਣ ਲੈ
ਵੀਰ ਕਹਿਣਾ ਕੋਠਿਆਂ ਤੰਬੂ ਲਾ ਕੇ ਬੈਠੇ ਨੇ ਗਾਂਹ, ਪਰ ਗਾਂਹ ਟਰੈਕਟਰ ਜਾ ਨਹੀਂ ਸਕਦਾ, ਸੱਤ ਅੱਠ ਅੱਠ ਫੁੱਟ ਪਾਣੀ ਹੈ, ਹੋ ਸਕਦਾ ਦਸ ਫੁੱਟ ਵੀ ਹੋਵੇ। ਕੀ ਕਰ ਲੈਣਾ ਬਾਈ।
ਅਸਲ 'ਚ ਨਾ ਪਤਾ ਕੀ, ਸਾਰਾ ਸਾਰਾ ਟੱਬਰ ਆਉਣ ਡਿਆ ਨਾ।
ਲੈ ਵੀ ਚੱਲ ਪਿਆ ਹੁਣ ਵਾਪਸ ਘਰ ਨੂੰ, ਕਿਉਂਕਿ ਉਹ ਕਹਿੰਦੇ ਜਿੱਥੋਂ ਆਪਾਂ ਟਰੈਕਟਰ ਮੋੜਿਆ ਨਾ, ਜਿੱਥੋਂ ਟਰੈਕਟਰ ਵਾਲੇ ਵੀਰ ਮੁੜੇ, ਉਹ ਕਹਿੰਦੇ ਅੱਠ ਅੱਠ ਦਸ ਦਸ ਫੁੱਟ ਪਾਣੀ ਹੈ, ਹੋ ਸਕਦਾ ਬਾਰਾਂ ਫੁੱਟ ਪੰਦਰਾਂ ਫੁੱਟ ਹੋਵੇ। ਬਹੁਤ ਮੁਸ਼ਕਿਲ ਹੈ, ਕਹਿੰਦੇ ਟਰੈਕਟਰ ਖੁੱਭਣ ਡਏ ਅੱਗੇ। ਫਿਰ ਆਪਾਂ ਮੋੜ ਲਿਆ, ਰਾਤ ਦਾ ਟਾਈਮ ਆ, ਹੁਣ ਸਵੇਰੇ ਦੇਖਾਂਗੇ ਉਸ ਤੋਂ ਬਾਅਦ। ਪਰ ਟਰੈਕਟਰ ਅੱਗੇ ਜਾ ਨਹੀਂ ਰਹੇ, ਪਾਣੀ ਬਹੁਤ ਚੜਿਆ ਪਿਆ। ਤੇ ਵਾਪਸੀ ਹੁਣ। ਲੈ ਵੀ ਸਾਡੀ ਵਾਪਸੀ ਵਾਪਸੀ ਵਿੱਚ ਪਾਣੀ ਵੱਧ ਗਿਆ, ਵੇਖੋ ਦੋ ਦੋ ਢਾਈ ਢਾਈ ਫੁੱਟ ਪਾਣੀ ਚੜ ਗਿਆ ਹੋਰ। ਟਰੈਕਟਰ ਵੇਖੋ ਕਿੰਨਾ ਡੁੱਬਣ ਡਿਆ, ਟਰੈਕਟਰ ਵੇਖੋ ਕਿੰਨਾ ਡੁੱਬਣ ਡਿਆ। ਯਾਰ ਰੁੱਖਾਂ ਤੋਂ ਕਾਫੀ ਰੁੱਖ ਦੇ ਮਤਲਬ ਸੜਕਾਂ ਨੂੰ ਥੋੜ੍ਹੀ ਥੋੜ੍ਹੀ ਲੱਭਣ ਡਈ। ਹੁਣ ਆਪਾਂ ਵਾਪਸੀ ਆਏ ਆ ਤੇ ਹੁਣ ਹੈ ਨਹੀਂ ਵੇਖੋ ਸੜਕ ਲੱਭਦੇ, ਦੋ ਢਾਈ ਫੁੱਟ ਪਾਣੀ ਚੜ ਗਿਆ ਹੋਰ। ਮਹਾਰਾਜ ਜੀ ਰਾਖਾ। ਲੈ ਵੀ ਆਉਂਦੇ ਜਦੋਂ ਆਏ ਆਪਾਂ ਸੜਕ ਆਏ ਸਾਰੀ ਨੰਗੀ ਸੜਕ, ਹੁਣ ਲਓ ਪਾਣੀ ਕਿੰਨਾ ਵੱਧ ਗਿਆ। ਪਿੱਛੇ ਵੀ ਤੁਹਾਨੂੰ ਦੱਸਿਆ ਇੱਥੇ ਜ਼ਿਆਦਾ ਨਹੀਂ ਤੇ ਫੁੱਟ ਪਾਣੀ ਇੱਥੇ ਵੱਧ ਗਿਆ, ਇੱਕ ਫੁੱਟ। ਉਦੋਂ ਸੜਕ ਲੱਭਣ ਡਈ ਜਦੋਂ ਆਪਾਂ ਆਏ। ਜਾਣ ਦਾ ਟਾਈਮ ਦੇਖ ਲਓ ਕਿੰਨਾ ਪਾਣੀ ਚੜਿਆ ਪਿਆ, ਸਾਰੀ ਸੜਕ ਸਾਰੀ ਤਕਰੀਬਨ ਸੜਕ ਲੱਭਣ ਨਹੀਂ ਡਈ। ਬਾਕੀ ਗੁਰੂ ਰਾਮਦਾਸ ਮਿਹਰ ਕਰੇ, ਪਾਣੀ ਦਾ ਬਚਾਅ ਹੀ ਰਵੇ।
ਲੈ ਵੀ ਸ਼ਿਕਾਰ ਮਾਸ਼ੀਆ ਲਾਗੇ ਰੁਕੇ ਸੀ ਗੁਰਦੁਆਰਾ ਸਾਹਿਬ, ਉੱਥੋਂ ਲੰਗਰ ਲੁੰਗਰ ਆਪਾਂ ਛਕਿਆ ਹੁਣ ਤੇ ਲੰਗਰ ਛਕ ਕੇ ਹੁਣ ਅੱਗੇ ਚੱਲੇ। ਚਲੋ ਵੀ ਚੱਲੀਏ, ਟਾਈਮ ਨੌ ਵੱਜ ਗਏ।
ਟਾਈਮ ਬਹੁਤ ਹੋ ਗਿਆ ਭਾਜੀ, ਦਿਨੇ ਦਿਨੇ ਘਰ ਵੜੋ, ਰਾਤ ਨੂੰ ਮੁੜ ਕੇ ਨਹੀਂ ਵੜਨ ਦਿੰਦੇ ਘਰ ਦੇ।
ਸਹੀ ਗੱਲ। ਪਹੁੰਚ ਚੁੱਕੇ ਹਾਂ ਘਰ ਤੇ ਮਿਲਦੇ ਫਿਰ ਤੁਹਾਨੂੰ ਨਵੀਂ ਵੀਡੀਓ ਨਾਲ। ਅੱਜ ਸਮਾਨ ਆਪਾਂ ਲੈ ਕੇ ਗਏ ਸੀ, ਜਿਵੇਂ ਦੁੱਧ ਹੋ ਗਿਆ, ਪਾਣੀ ਸੀ ਤੇ ਮੱਛਰਦਾਨੀਆਂ ਸੀ, ਬਿਸਕੁਟ ਵਗੈਰਾ ਸੀ, ਤਰਪਾਲਾਂ ਸੀ ਤੇ ਹੋਰ ਬ੍ਰੈਡ ਸੀ ਕੁਛ ਤੇ ਹੋਰ ਲੇਡੀ ਦਾ ਸਮਾਨ ਸੀ ਕੋਈ ਪਰਸਨਲ ਤੇ ਬਾਕੀ ਡੈਪਰ ਸੀ ਬੱਚਿਆਂ ਦੇ। ਇਹ ਚੀਜ਼ਾਂ ਆਪਾਂ ਖੜੀਆਂ। ਬਾਕੀ ਜਿੰਨਾ ਸਾਡੇ ਕੋਲ ਹੋਣ ਡਿਆ ਆਪਾਂ ਕਰਨ ਡੇ, ਬਾਕੀ ਚਲੋ ਮਹਾਰਾਜ ਆਪੇ ਕਰੂਗਾ। ਤੁਸੀਂ ਵੀ ਮੇਰਾ ਵੀਰ ਭਰਾ ਸੇਵਾ ਰਲ ਮਿਲ ਕੇ ਕਰੋ ਜਿੱਦਾਂ ਵੀ ਤੁਹਾਡੇ ਕੋਲ ਹੁੰਦੀ ਹੈ, ਹਨਾ। ਤੇ ਬਾਕੀ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਵਲੋਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ, ਸਤਿ ਸ਼੍ਰੀ ਅਕਾਲ।